ਵਾਹਿਗੁਰੂ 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 ਵਾਹਿਗੁਰੂ। ਵਾਹ ਵਾਹ, ਜਪੋ। ਵਾਹਿਗੁਰੂ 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 ਵਾਹਿਗੁਰੂ। ਆਖੋ ਸਤਨਾਮ ਸ੍ਰੀ
ਵਾਹਿਗੁਰੂ।
ਇੱਕ ਨੁਕਤਾ ਤੁਹਾਨੂੰ ਹੋਰ ਦੱਸਦਾ। ਇੱਥੋਂ ਤੱਕ ਹਜ਼ੂਰ ਨੇ ਕਿਹਾ ਜੇ ਸਰਬ ਰੋਗ ਕਾ ਔਖਦ ਨਾਮ ਹੈ ਤਾਂ ਜਿੱਥੇ ਰੋਗ ਮਹਿਸੂਸ ਹੋ ਰਿਹਾ ਉਹ ਜਗ੍ਹਾ ਤੇ ਸੁਰਤੀ ਟਿਕਾ ਕੇ ਕਹੋ ਸਤਨਾਮ ਸ੍ਰੀ
ਵਾਹਿਗੁਰੂ।
ਕਿਤੇ ਲਿਖਿਆ ਹੋਇਆ ਜਿੱਥੇ ਰੋਗ ਮਹਿਸੂਸ ਹੋ ਰਿਹਾ ਹੈ ਉਹਨੂੰ ਸੁਰਤੀ ਵਿੱਚ ਲਿਆ ਕੇ ਵਾਹਿਗੁਰੂ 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 ਜਪਣਾ, ਤਾਂ ਭਾਈ ਲਿਖਿਆ ਹੋਇਆ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ ਉਹ ਦੁਨੀਆ ਦੇ ਲੋਕੋ ਇਹਨੂੰ ਮਖੌਲ ਨਾ ਸਮਝਿਓ, ਉਹ ਦੁਨੀਆ ਦੇ ਲੋਕੋ ਇਹਨੂੰ ਐਵੇਂ ਨਾ ਸਮਝਿਓ, ਇਹ ਸੱਚਾਈ ਹੈ। ਲੱਖਾਂ ਲੱਕੜਾਂ ਇਕੱਠੀਆਂ ਕਰਕੇ ਇੱਕ ਤੀਲੀ ਲਾ ਦਿਓ, ਸਾਰੀਆਂ ਲੱਕੜਾਂ ਸੜ ਕੇ ਸੁਆਹ ਹੋ ਜਾਂਦੀਆਂ ਨੇ। ਲੱਖਾਂ ਰੋਗ ਹੋਣ ਕੋਈ ਧਿਆਨ ਧਰ ਕੇ ਵਾਹਿਗੁਰੂ ਕਹਿ ਦੇ, ਲੱਖਾਂ ਪਾਪ ਸੜ ਜਾਂਦੇ ਨੇ। ਉੱਥੇ ਧਿਆਨ ਟਿਕ ਜਾਏ, ਸੁਰਤੀ। ਇਹਨੂੰ ਮੈਂ ਵਾਹਿ ਵਿਗਿਆਨ ਦੇ ਤੌਰ ਤੇ, ਸਾਇੰਸ ਦੇ ਤੌਰ ਤੇ ਵੀ ਆਪਾਂ ਸਿੱਧ ਕਰ ਸਕਦੇ। ਪਹਿਲਾਂ ਪੜ੍ਹੋ। ਲੋਕਾਂ, ਹੇ ਦੁਨੀਆ ਦੇ ਲੋਕੋ, ਕੀ ਕਿਹਾ ਮਹਾਰਾਜ ਨੇ? ਮਤ ਕੋ ਫੱਕੜ ਪਾਏ, ਮਖੌਲ ਨਾ ਸਮਝਿਓ, ਕਹਿੰਦੇ ਸੱਚਾਈ ਹੈ, ਰਿਐਲਿਟੀ ਹੈ। ਕੀ ਲੱਖ ਮੜਿਆਂ ਕਰੇ ਇਕੱਠੇ ਕਰਤੀ ਲੈ ਪਾਹੇ। ਇੱਕ ਤੀਲੀ ਲਾ ਦਿਓ, ਲੱਖਾਂ ਲੱਕੜਾਂ ਸੜ ਜਾਂਦੀਆਂ ਨੇ। ਸੁਰਤੀ ਟਿਕਾ ਕੇ ਕੋਈ ਵਾਹਿਗੁਰੂ ਕਵੇ, ਲੱਖਾਂ ਪਾਪ ਸੜ ਜਾਂਦੇ ਨੇ। ਵਿਗਿਆਨ ਦੇ ਨੁਕਤੇ ਨਾਲ ਕਮ ਸੁਰਤ ਇਕਾਗਰ ਹੋ ਜਾਏ, ਵਾਹਿਗੁਰੂ ਕਹਿਣ ਨਾਲ ਉਹ ਜਗ੍ਹਾ ਤੋਂ ਰੋਗ ਹਟਣਾ ਸ਼ੁਰੂ ਹੋ ਜਾਏਗਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸੁਰਤੀ 'ਚ ਕੋਈ ਪਾਪ ਹੈ, ਆਪਾਂ ਉਹਨੂੰ ਸਾਹਮਣੇ ਲਿਆ ਕੇ ਕਹੀਏ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਉਹ ਡਿਲੀਟ ਹੋ ਜਾਏਗਾ। ਇਹਨੂੰ ਵਿਗਿਆਨ ਨੇ ਮੰਨਿਆ। ਤੁਸੀਂ ਛੋਟੀਆਂ ਕਲਾਸਾਂ ਵਿੱਚ ਸਾਇੰਸ ਦਾ ਇਹ ਪ੍ਰਯੋਗ ਵੇਖਿਆ ਹੋਣਾ।
ਜਿਨ੍ਹਾਂ ਨੇ ਸਾਇੰਸ ਪੜ੍ਹੀ ਹੈ ਤਾਂ ਉਹ ਕੀ ਕਰਦੇ ਨੇ, ਇੱਕ ਕਾਗਜ਼ ਰੱਖਣਗੇ, ਇੱਕ ਸ਼ੀਸ਼ੇ ਦਾ ਟੁਕੜਾ ਸੂਰਜ ਦੀਆਂ ਕਿਰਨਾਂ ਵੱਲ ਕਰਨਗੇ। ਉਂਝ ਕਾਗਜ਼ ਨੂੰ ਸੂਰਜ ਨਾਲ ਅੱਗ ਨਹੀਂ ਲੱਗਦੀ, ਟੈਂਪਰੇਚਰ 50 ਡਿਗਰੀ ਤੇ ਕਿਉਂ ਨਾ ਚਲਾ ਜਾਏ, ਧਰਤੀ ਤੇ ਪਈਆਂ ਚੀਜ਼ਾਂ ਨੂੰ ਸੂਰਜ ਅੱਗ ਨਹੀਂ ਲਾ ਸਕਦਾ, ਸੂਰਜ ਨਾਲ ਅੱਗ ਨਹੀਂ ਲੱਗੇਗੀ। ਪਰ ਜਦੋਂ ਉਹ ਕੱਚ ਦਾ ਟੁਕੜਾ ਉਸ ਕਾਗਜ਼ ਤੇ ਸੂਰਜ ਦੇ ਵਿਚਕਾਰ ਸਾਹਮਣੇ ਕੀਤਾ, ਸੂਰਜ ਦੀਆਂ ਕਿਰਨਾਂ ਜਿਵੇਂ ਹੀ ਉਸ ਕੱਚ ਦੇ ਟੁਕੜੇ ਵਿੱਚੋਂ ਕੇਂਦਰਿਤ ਹੋ ਕੇ ਕਾਗਜ਼ ਤੇ ਪਈਆਂ, ਵਿਦਇਨ 60 ਸੈਕਿੰਡ, 1 ਮਿੰਟ ਦੇ ਅੰਦਰ ਕਾਗਜ਼ ਨੂੰ ਅੱਗ ਲੱਗ ਗਈ। ਵਿਗਿਆਨ ਨੇ ਇਹ ਵਿਖਾ ਦਿੱਤਾ। ਕਿਉਂ? ਸੂਰਜ ਦੀਆਂ ਖਿੰਡੀਆਂ ਹੋਈਆਂ ਕਿਰਨਾਂ ਇੱਕ ਜਗ੍ਹਾ ਤੇ ਇਕਾਗਰ ਹੋ ਜਾਣ, ਇਕੱਤਰਿਤ ਹੋ ਜਾਣ, ਕੇਂਦਰਿਤ ਹੋਣ ਨਾਲ ਉਹ ਕਿਰਨਾਂ ਕਾਗਜ਼ ਨੂੰ ਸਾੜ ਦਿੰਦੀਆਂ ਨੇ। ਸਿੱਖਾ ਤੇਰੀ ਸੁਰਤੀ ਇਕਾਗਰ ਹੋ ਜਾਏ, ਵਾਹਿਗੁਰੂ ਕਹਿਣ ਨਾਲ ਪਾਪ ਸੜ ਜਾਂਦੇ ਨੇ, ਪਰ ਸੁਰਤ ਇਕਾਗਰ ਹੋ ਜਾਏ। 1 ਘੰਟਾ ਵਾਹਿਗੁਰੂ ਵਾਹਿਗੁਰੂ ਜਪੋਗੇ ਤਾਂ 60 ਮਿੰਟ ਲਈ 60 ਸੈਕਿੰਡ ਵਾਸਤੇ ਤਾਂ ਸੁਰਤੀ ਇਕਾਗਰ ਹੋਏਗੀ। ਤਾਈਓ ਮਹਾਰਾਜ ਕਹਿੰਦੇ ਏਕ ਚਿੱਤ ਜੇ ਇੱਕ ਛਿੰਨ ਧਿਆਇਓ ਕਾਲ ਫਾਂਸ ਕੈ ਵੀਚ ਨਾ ਆਇਓ। ਭਾਈ ਤੂੰ 1 ਘੰਟਾ ਬੈਠ, 60 ਮਿੰਟਾਂ ਚੋਂ 60 ਸੈਕਿੰਡ ਤਾਂ ਸੁਰਤ ਟਿਕੇਗੀ। ਇਹਨੂੰ ਫਿਰ ਮਹਾਰਾਜ ਕਹਿੰਦੇ ਕਬੀਰ ਏਕ ਘੜੀ 24 ਮਿੰਟ, ਆਧੀ ਘੜੀ 12 ਮਿੰਟ, ਆਧੀ ਹੂੰ ਤੇ ਆਦ 6 ਮਿੰਟ। ਕੀ ਹੋਏਗਾ? ਭਗਤਨ ਸੇਤੀ ਗੋਸ਼ਟੇ ਜੋ ਕੀਨੋ ਸੋ ਲਾਭ। ਤੈਨੂੰ ਘਾਟਾ ਨਹੀਂ ਪਏਗਾ, ਲਾਭ ਹੀ ਲਾਭ ਹੈ। ਜੇ 6 ਮਿੰਟਾਂ ਲਈ ਵੀ ਸੁਰਤ ਟਿਕ ਗਈ, 60 ਮਿੰਟ ਬੈਠ, 6 ਮਿੰਟ ਵੀ ਇਕਾਗਰ ਹੋ ਗਿਆ, ਤੈਨੂੰ ਘਾਟਾ ਨਹੀਂ। ਕਿਉਂ? ਸਾਹਿਬ ਨੀਤ ਨਵਾਂ ਹੈ, ਉਹ ਤੈਨੂੰ ਸਦਾ ਹੀ ਸੁੱਖ ਦੇਣ ਵਾਲਾ ਹੈ। ਅੱਜ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਬਖਸ਼ਿਸ਼ ਕਰਦੇ, ਕਹਿੰਦੇ ਉਹ ਸੱਚ ਪਰਮੇਸ਼ਰ ਨਿਤ ਨਵਾਂ ਹੈ।
ਗੁਰ ਕਿਰਪਾ ਤੇ ਨਿਤ ਚਵਾ।
ਕਹਿੰਦੇ ਨਿਤ ਹੀ ਗੁਰੂ ਦੀ ਕਿਰਪਾ ਨਾਲ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਚਵਾਂ ਦਾ ਅਰਥ ਰਸਨਾ ਨਾਲ ਜਪਦਾ ਹਾਂ।
ਪ੍ਰਭ ਰਖਵਾਲੇ ਮਾਈ ਬਾਪ।
ਅਕਾਲ ਪੁਰਖ ਵਾਹਿਗੁਰੂ ਰਖਵਾਲਾ ਹੈ। ਕਿਸ ਤਰ੍ਹਾਂ? ਜਿਵੇਂ ਬੱਚੇ ਦੀ ਮਾਂ ਪਿਓ ਰੱਖਿਆ ਕਰਦੇ ਨੇ। ਨਿੱਕੇ ਜਿਹੇ ਬੱਚੇ ਨੂੰ ਮਾਂ ਕਿੰਨੀ ਰੱਖਿਆ ਕਰਦੀ ਹੈ, ਬੈੱਡ ਤੋਂ ਨਾ ਡਿੱਗ ਜਾਏ, ਤੁਰਨ ਲੱਗਿਆਂ ਮੇਜ਼ ਕੁਰਸੀ ਵਿੱਚ ਨਾ ਵੱਜੇ। ਜਿਵੇਂ ਮਾਂ ਦੀ ਸੁਰਤ ਵਿੱਚ 24 ਘੰਟੇ ਬੱਚਾ ਰਹਿੰਦਾ, ਇੱਦਾਂ ਰੱਬ ਦੀ ਸੁਰਤ ਵਿੱਚ ਸੇਵਕ ਰਹਿੰਦਾ। ਸਿੱਖਾ ਤੂੰ ਉਹਨੂੰ ਜਪ ਕੇ ਵੇਖ, ਉਹ ਮਾਂ ਪਿਓ ਦੀ ਤਰ੍ਹਾਂ ਤੇਰੀ ਪ੍ਰਤਪਾਲਣਾ ਕਰੇਗਾ। ਇੱਕ ਸ਼ਬਦ ਮੈਂ ਹੋਰ ਤੁਹਾਨੂੰ ਮਾਲੀ ਗੌੜਾ ਰਾਗ ਵਿੱਚੋਂ ਕਵਾਂ।
ਇੱਕੋ ਹੀ ਸ਼ਬਦ ਵਿੱਚ 12 ਐਗਜ਼ਾਮਪਲਾਂ, 12 ਉਦਾਹਰਨਾਂ ਇੱਕੋ ਹੀ ਸ਼ਬਦ ਵਿੱਚ ਕਿ ਵਾਹਿਗੁਰੂ ਕਿਵੇਂ ਸਹਾਈ ਹੁੰਦਾ ਹੈ। ਤੂੰ ਨਾਮ ਜਪ ਕੇ ਵੇਖ ਤੇਰੀ ਸਹਾਇਤਾ ਕਿਵੇਂ ਕਰਦਾ ਹੈ। ਜਿਵੇਂ ਅੱਜ ਮਹਾਰਾਜ ਨੇ ਕਿਹਾ ਕਿ ਮਾਂ ਪਿਓ ਦੀ ਤਰ੍ਹਾਂ ਸਹਾਈ ਹੈ, ਇੱਦਾਂ ਉਹ ਸ਼ਬਦ ਵਿੱਚ ਮਹਾਰਾਜ ਕਹਿੰਦੇ ਐ ਸੋ ਸਹਾਈ ਹਰ ਕੋ ਨਾਮ, ਪੜੋ ਸਾਧ ਸੰਗਤ ਭਜ ਪੂਰਨ ਕਾਮ। ਮਹਾਰਾਜ ਕਿਵੇਂ ਸਹਾਈ ਹੁੰਦਾ? ਕਹਿੰਦੇ ਬੁੱਢਤ ਕੋ ਜੈਸੇ ਬੇੜੀ ਮਿਲਤ, ਡੁੱਬਦੇ ਬੰਦੇ ਨੂੰ ਮਿਲ ਜਾਏ ਬੇੜੀ, ਉਹ ਤਰ ਜਾਂਦਾ। ਉਹਨੂੰ ਤਰਨਾ ਨਹੀਂ ਵੀ ਆਉਂਦਾ, ਬੇੜੀ ਦੇ ਸਹਾਰੇ ਪਾਰ ਲੰਘ ਜਾਂਦਾ। ਇੱਦਾਂ ਤੈਨੂੰ ਤਰਨਾ ਨਾ ਆਵੇ ਤੂੰ ਵਾਹਿਗੁਰੂ ਕਹਿ ਤਾਂ ਵੀ ਪਾਰ ਲੰਘ ਜਾਏ। ਬੁੱਢਤ ਕੋ ਜੈਸੇ ਬੇੜੀ ਮਿਲਤ, ਬੁਝਤ ਦੀਪਕ ਮਿਲਤ ਤਿਲਤ। ਦੀਵਾ ਬੁਝ ਰਿਹਾ, ਉਹ 'ਚ ਤੇਲ ਪਾ ਦਿਓ, ਉਹਨੇ ਫਿਰ ਲਾਈਟ ਦੇਣ ਲੱਗ ਪੈਣਾ। ਕਹਿੰਦੇ ਜਿਵੇਂ ਬੁਝਦੇ ਦੀਵੇ ਨੂੰ ਤੇਲ ਦਾ ਸਹਾਰਾ, ਬੁਝਤ ਕੋ ਜੈਸੇ ਬੁੱਢਤ ਕੋ ਜੈਸੇ ਬੇੜੀ ਮਿਲਤ, ਬੁਝਤ ਦੀਪਕ ਮਿਲਤ ਤਿਲਤ, ਜਲਤ ਅਗਨੀ ਮਿਲਤ ਨੀਰ। ਅੱਗ ਜਲ ਰਹੀ ਹੈ, ਉਹਨੂੰ ਬੁਝਾਉਣ ਲਈ ਕੀ ਹੁੰਦਾ? ਪਾਣੀ ਪਾ ਦਿਓ, ਬੁਝ ਜਾਂਦੀ, ਨਹੀਂ ਤੇ ਹੋਰ ਵੱਧ ਜਾਏਗੀ। ਇੱਥੇ ਫਾਇਰ ਬ੍ਰਿਗੇਡ ਵਾਲੇ ਕਿੰਨੇ ਪੈਸੇ ਚਾਰਜ ਕਰਦੇ ਵੇ, ਕਿਉਂ ਭਾਈ? ਉਹ ਅੱਗ ਵਧਣ ਤੋਂ ਬਚਾ ਲੈਂਦੇ ਨੇ ਅੱਗ। ਜਲਤ ਅਗਨੀ ਮਿਲਤ ਨੀਰ, ਜੈਸੇ ਵਾਰਿਕ ਮੁਖੈ ਖੀਰ। ਨਵ ਜਨਮੇ ਬੱਚੇ ਨੂੰ ਜਿੰਨੇ ਮਰਜ਼ੀ ਖਿਡੌਣੇ ਲੈ ਦਿਓ, ਉਹ ਨਹੀਂ ਚੁੱਪ ਕਰਦਾ, ਇੱਕੋ ਚੀਜ਼ ਨਾਲ ਚੁੱਪ ਕਰਦਾ। ਕਾਹਦੇ ਨਾਲ? ਦੁੱਧ ਨਾਲ। ਭਾਈ ਜਦੋਂ ਉਹਨੂੰ ਦੁੱਧ ਪਿਲਾਉਂਦੇ ਨੇ, ਖੀਰ ਦਾ ਅਰਥ ਦੁੱਧ, ਜੈਸੇ ਬਾਰਕ ਮੁਖ ਹੈ ਖੀਰ। ਅਗਲੀ ਗੱਲ ਕਹਿੰਦੇ ਵਿਪਤਾ ਪੈ ਜਾਏ, ਜੇ ਵਰਦੀ ਜੰਗ ਵਿੱਚ ਸਕਾ ਭਰਾ ਨਾਲ ਆ ਕੇ ਲੜਾਈ 'ਚ ਖਲੋ ਜਾਏ, ਬੰਦੇ ਨੂੰ ਦੁੱਗਣਾ ਸਹਾਰਾ ਹੋ ਜਾਂਦਾ। ਜੇ ਭਰਾ ਨਾਲ ਖਲੋ ਜਾਏ ਦੁੱਗਣਾ ਸਹਾਰਾ ਹੋ ਜਾਂਦਾ। ਜੇ ਭਰਾ ਨਾਲ ਨਾ ਹੋਵੇ, ਵੱਡੇ ਵੱਡੇ ਬਲਸ਼ਾਲੀ ਬੰਦੇ ਹਾਰ ਜਾਂਦੇ ਨੇ। ਜਦੋਂ ਰਾਵਣ ਤੋਂ ਪੁੱਛਿਆ ਨਾ ਜਾ ਕੇ, ਲక్ష్ਮਣ ਨੇ ਮਰਨ ਲੱਗਿਆ ਰਾਵਣ ਨੂੰ ਉਹਨੂੰ ਪੁੱਛਿਆ, ਕਹਿੰਦੇ ਕੋਈ ਗਿਆਨ ਦੀ ਗੱਲ ਦੱਸ। ਉਹ ਕਹਿੰਦੇ ਇੱਕੋ ਹੀ ਗਿਆਨ ਦੀ ਗੱਲ ਹੈ, ਰਾਮ ਦੇ ਬਰਾਬਰ ਮੇਰੀ ਤਾਕਤ ਸੀ। ਜਿਹੜਾ ਧਨੁਸ਼ ਰਾਮ ਚੁੱਕ ਸਕਦਾ ਸੀ, ਉਹ 2 ਨੰਬਰ ਤੇ ਰਾਵਣ ਚੁੱਕ ਸਕਦਾ ਸੀ। ਤਾਈਓ ਸਵੰਬਰ ਵਿੱਚ ਜਾ ਕੇ ਉਹਨੇ ਉਹ ਧਨੁਸ਼ ਚੁੱਕਿਆ। ਕਹਿੰਦੇ ਜਿੰਨੀ ਤਾਕਤ ਸੀ ਰਾਮ ਵਿੱਚ, ਮੇਰੇ ਕੋਲ ਵੀ ਲੜਨ ਦੀ ਉਹ ਤਾਕਤ ਸੀ, ਪਰ ਮੇਰੇ ਹਾਰਨ ਤੇ ਰਾਮ ਦੇ ਜਿੱਤਣ ਦਾ ਇੱਕੋ ਹੀ ਕਾਰਨ ਹੈ, ਮੇਰਾ ਭਰਾ ਮੇਰੇ ਨਾਲ ਨਹੀਂ ਰਿਹਾ, ਰਾਮ ਦੇ ਨਾਲ ਉਹਦਾ ਭਰਾ ਖੜ੍ਹਾ ਹੈ। ਇਹ ਦੁਨਿਆਵੀ ਤੌਰ ਤੇ ਚੀਜ਼ਾਂ ਨੇ। ਇਹਦੀ ਮਹਾਰਾਜ ਨੇ ਉਦਾਹਰਨ ਦਿੱਤੀ, ਕਹਿੰਦੇ ਜੈਸੇ ਰਣ ਮੈਂ ਸਖਾ ਭਰਾਤ, ਜੈਸੇ ਭੁਖੈ ਭੋਜਨ ਮਾਤ। ਗਰੜੂ ਮੁਖ ਨਹੀਂ ਸਰਪ ਤਰਾਸ, ਸੂਆ ਪਿੰਜਰ ਨਹੀਂ ਖਾਏ ਵਿਲਾਸ। ਸੂਆ ਦਾ ਅਰਥ ਤੋਤਾ। ਕਹਿੰਦੇ ਤੋਤੇ ਨੂੰ ਪਿੰਜਰੇ 'ਚ ਰੱਖਿਆ, ਬਿੱਲੇ ਦਾ ਡਰ ਨਹੀਂ ਵੀ ਖਾ ਜਾਏਗਾ, ਮਾਲਕ ਦੀ ਜ਼ਿੰਮੇਵਾਰੀ ਹੈ। ਉਂਝ ਤੋਤੇ ਨੂੰ ਬਿੱਲਾ ਖਾ ਵੀ ਜਾਂਦਾ, ਪਰ ਸੱਜਣੋਂ ਪਿੰਜਰੇ ਵਿੱਚ ਬੰਦ ਹੈ, ਫਿਰ ਮਾਲਕ ਦੀ ਜ਼ਿੰਮੇਵਾਰੀ, ਬਿੱਲਾ ਨਹੀਂ ਖਾ ਸਕਦਾ। ਜੈਸੇ ਅੰਡੋ ਹਿਰਦੇ ਮਾਹੇ, ਕੂੰਜ ਦੇ ਹਿਰਦੇ ਵਿੱਚ ਅੰਡਿਆਂ ਦਾ ਧਿਆਨ ਹੈ, ਬਾਹਰ ਪਏ ਅੰਡੇ ਕੂੰਜ ਦੇ ਖਰਾਬ ਨਹੀਂ ਹੁੰਦੇ। ਜੈਸੋ ਦਾਨੋ ਚੱਕੀ ਦੁਰਾਹੇ, ਚੱਕੀ ਵਿੱਚ ਲੱਗੇ ਕੀਲੇ ਨਾਲ ਦਾਣਾ ਆ ਜਾਏ, ਉਹ ਪਿਸਣੋਂ ਬਚ ਜਾਂਦਾ। ਸਭ ਕੁਝ ਕਹਿ ਕੇ ਅਖੀਰ ਤੇ ਪਤਾ ਕੀ ਕਿਹਾ? ਕਹਿੰਦੇ ਬਹੁਤ ਉਪਮਾ ਥੋਰ ਕਹੀ, ਹਰ ਗਮ ਅਗੰਮ ਅਗਾਧ ਤੂੰ ਹੀ। waheguru ਬਹੁਤ ਉਪਮਾ ਹੈ ਤੇਰੀ, ਇਹ ਤਾਂ ਬਹੁਤ ਥੋੜੀ ਕਹੀ ਹੈ ਕਿ ਨਾਮ ਇੰਨੀ ਸਹਾਇਤਾ ਕਰਦਾ। ਅੱਜ ਪਾਤਸ਼ਾਹ ਬਖਸ਼ਿਸ਼ ਕਰਦੇ, ਜਿਵੇਂ ਬੱਚੇ ਨੂੰ ਦੁੱਧ ਦਾ ਸਹਾਰਾ ਹੈ, ਮਾਂ ਪਿਓ ਹਿਫਾਜ਼ਤ ਕਰਦੇ ਨੇ, ਇੱਦਾਂ waheguru ਦਾ ਨਾਮ ਜਪਣ ਵਾਲੇ ਦੀ ਰੱਖਿਆ ਕਰਦਾ ਹੈ।
ਜਾ ਕੈ ਸਿਮਰਨ ਨਹੀਂ ਸੰਤਾਪ।
waheguru ਸਿਮਰਨ ਕਰਨ ਵਾਲੇ ਨੂੰ ਕੋਈ ਕਲ ਕਲੇਸ਼ ਭਾਵ ਸੰਤਾਪ ਨਹੀਂ ਵਿਆਪਦੇ।
ਖਸਮ ਧਿਆਈ ਇੱਕ ਮਨ ਇੱਕ ਭਾਏ।
ਹਾਂ, ਨਾਮ ਜਪਣ ਦੀ ਇੱਕ ਭੇਟਾ ਹੈ, ਉਹ ਕੀ ਹੈ? ਇੱਕ ਮਨ ਇੱਕ ਭਾਏ। ਭਾਵਨਾ ਨਾਲ waheguru ਜਪੋ, ਭਾਵਨਾ ਨਾਲ waheguru waheguru ਕਹੋ, ਪ੍ਰੇਮ ਨਾਲ waheguru ਕਹਿਣ ਨਾਲ ਸ਼ਬਦ ਦਾ ਅਸਰ ਹੁੰਦਾ। ਜੇ ਪ੍ਰੇਮ ਪੈਦਾ ਨਾ ਹੋਇਆ, ਫਿਰ ਜਪਿਆ ਹੋਇਆ ਨਾਮ ਰਾਮ ਰਾਮ ਕਰਤਾ ਸਭ ਜਗ ਫਿਰੇ ਹੋ ਸਕਦਾ। ਇਸ ਲਈ ਪ੍ਰੇਮ ਚਾਹੀਦਾ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਦੋਂ ਕੋਈ ਭਾਵਨਾ ਨਾਲ ਆਉਂਦਾ, ਉਹਦੀ ਕੌਡੀ ਵੀ ਪ੍ਰਵਾਨ ਹੈ।
ਗੁਰ ਪੂਰੇ ਕੀ ਸਦਾ ਸਰਣਾਈ, ਸਾਚੈ ਸਾਹਿਬ ਰਖਿਆ ਕੰਠ ਲਾਏ।
ਕਹਿੰਦੇ ਪੂਰੇ ਗੁਰੂ ਦੀ ਸ਼ਰਨ ਵਿੱਚ, ਸ਼ਰਣਾਈ ਵਿੱਚ, ਭਾਵ ਉਹਦੀ ਰਜ਼ਾ ਵਿੱਚ ਰਹਿ ਕੇ waheguru waheguru ਜਪਣਾ ਹੈ, ਫਿਰ ਉਹ ਕੰਠ ਨਾਲ ਲਾ ਕੇ ਰੱਖਦਾ, ਹਰ ਵਕਤ ਰਖਵਾਲਾ ਹੁੰਦਾ। ਫਿਰ ਉਹਦੀ ਇਹ ਵਡਿਆਈ ਹੈ, ਤੂੰ ਭਾਵਨਾ ਨਾਲ ਉਹਨੂੰ ਜਪ, ਜਿੱਥੇ ਯਾਦ ਕਰੇਗਾ ਉੱਥੇ ਉਹ ਤੇਰੀ ਸਹਾਇਤਾ ਕਰੇਗਾ। ਸਦ ਹਜ਼ੂਰ ਹਾਜ਼ਰ ਹੈ ਨਾਜ਼ਰ, ਕਤੇ ਨਾ ਭਇਓ ਦੁਰਾਈ, ਇਹ ਉਹਦੀ ਵਡਿਆਈ ਹੈ।
ਰਹਾਉ।
ਵਿਸ਼ਰਾਮ ਦੇ ਕੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ।
ਆਪਣੇ ਜਨ ਪ੍ਰਭ ਆਪ ਰੱਖੇ।
ਕਹਿੰਦੇ ਆਪਣੇ ਜਨ ਦੀ ਰੱਖਿਆ ਪ੍ਰਭੂ waheguru ਆਪ ਕਰਦੇ ਨੇ, ਕਿਉਂਕਿ ਜੇ ਉਹਦੇ ਤੇ ਵਿਸ਼ਵਾਸ ਰੱਖੋ ਫਿਰ ਉਹ ਰਖਵਾਲਾ ਹੁੰਦਾ, ਹਰ ਥਾਂ ਤੇ ਉਹ ਸਹਾਇਤਾ ਕਰਦਾ, ਉਹਦੀ ਜ਼ਿੰਮੇਵਾਰੀ ਹੈ।
ਦੁਸ਼ਟ ਦੂਤ ਸਭ ਭ੍ਰਮ ਥੱਕੇ।
ਕਹਿੰਦੇ ਜਿਹੜੇ ਵਿਕਾਰ ਨੇ, ਦੁਸ਼ਟ ਦੂਤ ਨੇ, ਉਹ ਭਰਮ ਕੇ ਥੱਕ ਜਾਂਦੇ ਨੇ। ਭਾਵ ਜਪਣ ਵਾਲੇ ਦਾ ਕੁਝ ਵਿਗਾੜ ਨਹੀਂ ਸਕਦੇ, ਉਹਦੇ ਉੱਤੇ ਉਹ ਚੀਜ਼ਾਂ ਹਾਵੀ ਨਹੀਂ ਹੁੰਦੀਆਂ। ਉਹਦੇ ਜੀਵਨ ਵਿੱਚ ਜ਼ਰੂਰ ਰਹਿੰਦੀਆਂ ਨੇ, ਪਰ ਉਹਦੇ ਉੱਤੇ ਹਾਵੀ ਨਹੀਂ ਹੁੰਦੀਆਂ, ਪ੍ਰਭਾਵ ਨਹੀਂ ਪਾਉਂਦੀਆਂ।
ਬਿਨ ਗੁਰ ਸਾਚੇ ਨਹੀਂ ਜਾਏ।
ਕਹਿੰਦੇ ਸੱਚੇ ਨਾਮ ਤੋਂ ਬਗੈਰ ਉਹਦੇ ਕੋਲ ਹੋਰ ਕੋਈ ਧਨ ਨਹੀਂ ਹੈ।
ਦੁੱਖ ਦੇਸ ਦਿਸੰਤਰ ਰਹੇ ਧਾਏ।
ਕਹਿੰਦੇ ਭਾਵ ਉਹ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਸਦਾ ਉਹਦੇ ਨਾਲ ਰਹਿੰਦਾ। ਦੁੱਖ ਦਿਸੰਤਰ ਦੇਸ ਧਾਏ, ਜੇ ਉਹ ਨਾਮ ਤੋਂ ਟੁੱਟਿਆ ਹੋਇਆ ਫਿਰ ਜਿੱਥੇ ਮਰਜ਼ੀ ਦੇਸ ਦਿਸੰਤਰਾਂ ਚਲਾ ਜਾਏ, ਦੁੱਖ ਉਹਦੇ ਨਾਲ ਰਹਿੰਦੇ ਨੇ। ਜੇ ਨਾਮ ਨਾਲ ਹੈ ਫਿਰ ਕਿਤੇ ਵੀ ਹੋਵੇ ਦੁੱਖ ਉਹ ਤੋਂ ਦੂਰ ਰਹਿੰਦੇ ਹਨ।
ਕਿਰਤ ਉਹਨਾਂ ਕਾ ਮਿਟੈ ਨਾਹੀ।
ਭਾਈ ਉਹਨਾਂ ਦਾ ਕੀਤਾ ਹੋਇਆ ਕਿਰਤ ਭਾਵ ਕਰਮ ਜਿਹੜਾ ਉਹ ਮਿਟਦਾ ਨਹੀਂ ਹੈ। ਕਿਉਂ? ਉਹ ਨਾਮ ਨਹੀਂ ਜਪਦੇ। ਨਾਮ ਹੀ ਕਿਰਤ ਕਰਮ ਨੂੰ ਮੇਟ ਦਿੰਦਾ ਹੈ।
ਓਏ ਆਪਣਾ ਬੀਜਿਆ ਆਪ ਖਾਹੇ।
ਕਹਿੰਦੇ ਭਾਈ ਉਹ ਫਿਰ ਨਾਮ ਤੋਂ ਟੁੱਟੇ ਹੋਏ ਆਪਣਾ ਬੀਜਿਆ ਆਪ ਹੀ ਖਾਂਦੇ ਨੇ। ਜਿਹਾ ਬੀਜੈ ਸੋ ਲੁਣੈ, ਕਰਮਾ ਸੰਧੜਾ ਖੇਤ। ਜਿਹਨੂੰ ਭੁਲੇਖਾ ਹੋਵੇ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਪੜ੍ਹੇ। ਕਈਆਂ ਨੂੰ ਭੁਲੇਖਾ ਹੈ ਕਿ ਖਾਓ ਪੀਓ ਮੌਜ ਕਰੋ, ਆ ਜਗ ਮਿੱਠਾ ਅਗਲਾ ਕਿਨੇ ਡਿਠਾ, eat drink and be merry, not eat drink and be merry. ਖਾਣ ਪੀਣ ਮੌਜਾਂ ਕਰਨ ਲਈ ਸਰੀਰ ਨਹੀਂ ਮਿਲਿਆ, ਹਰ ਕੀਤੇ ਹੋਏ ਕਰਮ ਦਾ ਹਿਸਾਬ ਦੇਣਾ ਪੈਂਦਾ। ਜੇ ਕਿਸੇ ਨੂੰ ਭੁਲੇਖਾ ਵੀ ਰੱਬ ਪੁੱਛਦਾ ਤਾਂ ਮਹਾਰਾਜ ਦੀ ਬਾਣੀ ਪੜ੍ਹੋ। ਜਪਜੀ ਸਾਹਿਬ 'ਚ ਪਹਿਲਾਂ ਜਵਾਬ ਹੈ, ਜਿੱਥੇ ਮਹਾਰਾਜ ਕਹਿੰਦੇ ਭਾਈ ਤੈਨੂੰ ਲੇਖਾ ਦੇਣਾ ਪੈਣਾ, ਜੋ ਤੂੰ ਬੀਜ ਰਿਹਾ ਰੱਬ ਸਭ ਕੁਝ ਵੇਖ ਰਿਹਾ, ਤੇਰਾ ਬੀਜਿਆ ਤੈਨੂੰ ਹੀ ਖਾਣਾ ਪੈਣਾ। ਪੜ੍ਹੋ। ਭਰੀਐ ਮਤ ਪਾਪਾਂ ਕੈ ਸੰਗ, ਓ ਤੋ ਪੈ ਨਾਵੈ ਕੈ ਰੰਗ। ਹੁਣ ਕੀ ਲਿਖਿਆ? ਪੁੰਨੀ ਪਾਪੀ ਆਖਣ ਨਾਹੀ। ਕਹਿਣ ਦੀਆਂ ਗੱਲਾਂ ਨਹੀਂ, ਸਚਾਈ ਹੈ ਕਿ ਪੁੰਨੀ ਪਾਪੀ ਆਖਣ ਨਾਹੀ, ਕਰ ਕਰ ਕਰਨਾ ਲਿਖ ਲੈ ਜਾਹੋ, ਆਪੇ ਬੀਜ ਆਪੇ ਹੀ। ਭਾਈ ਜੋ ਤੂੰ ਬੀਜਿਆ ਆਪੇ ਖਾਣਾ ਪੈਣਾ ਤੈਨੂੰ, ਕਿਸੇ ਪੁੱਤ ਧੀ ਨੇ ਵਿੱਚ ਸਹਾਇਤਾ ਨਹੀਂ ਕਰਨੀ। ਬਹੁ ਪਰਪੰਚ ਕਰ ਪਰ ਧਨ ਲਿਆਵੇ, ਸੁੱਧਾ ਰਾਹ ਪੈ ਆਨ ਲੁਟਾਵੇ, ਮਨ ਮੇਰੇ ਭੂਲੇ ਕਪਟ ਨ ਕੀਜੈ, ਅੰਤ ਨਵੇਰਾ ਤੇਰੇ ਜੀ ਪੈ ਲੀਜੈ। ਮਹਾਰਾਜ ਜੋ ਕੁਝ ਕਮਾਇਆ ਕਹਿੰਦੇ ਉਹ ਪਹਿਨ ਲਾ, ਫਿਰ ਹੰਢਾਉਣ ਵਾਸਤੇ ਹੈ। ਪਰ ਆਹ ਵੀ ਗੱਲ ਯਾਦ ਰੱਖੀ ਕਿ ਕੱਪੜ ਰੂਪ ਸੁਹਾਵਣਾ, ਛੱਡ ਦੁਨੀਆ ਅੰਦਰ ਜਾਵਣਾ। ਤੇਰੇ 5-5 ਹਜ਼ਾਰ ਦੇ ਕੋਟ ਪੈਂਟ ਕਬੜ ਵਿੱਚ ਹੀ ਰਹਿ ਜਾਣੇ, ਰੱਖਣੇ ਨਹੀਂ ਘਰਦਿਆਂ ਨੇ ਘਰ, ਦਾਨ ਦੇ ਦੇਣੇ ਨਾਲ ਹੀ। ਕਿਉਂ? ਕੱਪੜਿਆਂ ਤੋਂ ਵੀ ਡਰ ਆਉਣਾ, ਤੇਰੇ ਕੱਪੜਿਆਂ ਤੋਂ ਵੀ ਡਰ ਆਉਣਾ ਬਾਅਦ ਵਿੱਚ ਘਰਦਿਆਂ ਨੂੰ, ਇਸ ਲਈ ਇਹ ਇੱਥੇ ਛੱਡ ਦੇਣਾ। ਹਾਂ, ਇੱਕ ਚੀਜ਼ ਤੇਰੇ ਨਾਲ ਜਾਣੀ, ਉਹ ਕੀ ਹੈ? ਪੜੋ। ਕੱਪੜ ਰੂਪ ਸੁਹਾਵਣਾ, ਛੱਡ ਦੁਨੀਆ ਅੰਦਰ ਜਾ, ਮੰਦਾ ਚੰਗਾ ਆਪਣਾ, ਆਪੇ ਹੀ ਕੀਤਾ ਪਾਵਣਾ, ਆਪੇ ਬੀਜ ਆਪੇ ਹੀ ਖਾਹੋ। ਅੱਜ ਹਜ਼ੂਰ ਇਹੋ ਗੱਲ ਕਹਿੰਦੇ, ਭਾਈ ਤੇਰਾ ਕਿਰਤ ਕੀਤਾ ਮਿਟਣਾ ਨਹੀਂ, ਬੀਜਿਆ ਤੈਨੂੰ ਖਾਣਾ ਪੈਣਾ ਹੈ।
ਜਨ ਕਾ ਰਖਵਾਲਾ ਆਪ ਸੋਏ।
ਸੋਏ ਦਾ ਅਰਥ ਅਕਾਲ ਪੁਰਖ ਵਾਹਿਗੁਰੂ, ਉਹ ਆਪਣੇ ਜਨ ਦਾ ਸਦਾ ਰਖਵਾਲਾ ਹੈ।
ਜਨ ਕੋ ਪਹੁੰਚ ਨਾ ਸਕੈ ਕੋਏ।
ਕਹਿੰਦੇ ਉਸ ਜਨ ਦੇ ਬਰਾਬਰ ਨਹੀਂ ਫਿਰ ਕੋਈ ਹੋ ਸਕਦਾ ਉਹਦੇ ਉੱਤੇ।